you are threatening just wait one second it is the other way no you are no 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 i tell you city, i tell you i tell you no nobody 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 you I'm have you. please tell me how i tell you one second kaun no confidence lag gaya apni identity disclose kar kaun hai ji mera support koi kinu kinu samant sahab thalle mere tu si jo hai bagjan tu no house kar lo sound start recording everything what is happening ਮੈਂ ਵੀ ਹਰ ਨਹੀਂ ਨੋ ਨੋ ਯੂ ਹੈਵ ਨੋਟ ਟੋਲਡ ਮੀ ਐਨੀਥਿੰਗ ਆਪ ਆਪ ਵਨ ਟੂ ਨੋ ਵਾਟ ਇਜ਼ ਹੋਪਿੰਗ ਆਨ ਹਰ ਥਿਸ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਰ ਯੂ ਆਹ ਪਲੀਜ਼ ਮੇਰੇ ਵਾਈਫ ਨਾਲ ਹੋਰੀ ਮੈਂ ਪਿੱਛੇ ਹੋ ਜਾਓ ਇੱਥੇ ਹੋ ਜਾਓ ਥਿਸ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਰ ਆਈ ਐਮ ਨੋਟ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਾਓ ਡਿਪਤੀ ਸਾਹਿਬ ਪਿੱਛੇ ਪਿੱਛੇ ਹੋ ਜਾਓ ਪਲੀਜ਼ ਮੂਵ ਅਸਾਹ ਜਾਨੀ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਪਿਆ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇਰੀ ਆਉਣ ਦਿੰਦੇ ਕੋ ਲੋ ਬੁਲਾ ਲੈ ਤੂੰ ਕੋਣ ਕ ਬਲავੇ ਲੋਨ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਜੀ ਹੋ ਇਜ਼ ਦਿਸ ਡੋਨਟ ਵਾਰੀ ਡੋਨਟ ਵਾਦਰ ਮੈਂ ਸੁਣਿਆ ਉਹ ਜੀ ਤੁਸੀਂ ਲਿਖਣੇ ਆ ਨਹੀਂ ਮੈਂ ਤੁਹਾਨੂੰ ਇਹ ਦੱਸਣਾ ਹਾਂ ਅਵਲਰੀਅਨ ਇਨਸਪੈਕਟਰ ਜੀ ਮੈਂ ਵੀ ਇਸ ਲਈ ਹਾਂ ਜੀ ਕੀ ਜੀ ਹਾਂ ਜੀ ਹਾਂ ਜੀ ਇਸੋਂ ਵਾਕੇ ਜੋ ਪ੍ਰੋਬਲਮ ਚ ਹਾਊ ਹੈਵ ਯੂ ਬਾਚਡ ਗੋ ਟੂ ਮਾਈ ਹਾਊਸ ਵਿਆਊਟ ਮਾਈ ਨੋਲੇਜ ਨਾ ਦੱਸੋ ਦੱਸੋ ਦਸ ਵੀ ਨਹੀਂ ਰਿਹਾ ਨਾ ਕੋਈ ਦਸ ਵੀ ਨਹੀਂ ਰਿਹਾ ਯੂ ਹੀ ਸੈਡ ਇਹ ਦੱਸਣਗੇ ਤੁਸੀਂ ਕਹਿ ਰਹੇ ਹੋ ਇਹ ਦੱਸਣਗੇ ਨਹੀਂ ਮੈਮ ਲੀਗਲ ਦੱਸ ਰਹੇ ਦੱਸ ਤੇ ਸੁਣੋ ਨਹੀਂ ਕੋਈ ਨਾ ਤੂੰ ਦੁਰਨਾ ਤੂੰ ਦੱਸ ਕੌਣ ਹੈ ਤੁਸੀਂ ਮਲਾਜ ਮਤਲਬ ਤੁਮਨੀ ਪਰ ਇਹ ਕੋਈ ਮਨਾਜ਼ਮ ਨਹੀਂ ਹੈ ਚਲੋ ਫਰਗੇਟ ਇਹ ਤੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਬਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਨਹੀਂ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਹਾਊ ਆਰ ਯੂ ਆਸਕਿੰਗ ਮਿਸ ਹਾਂ ਜਦ ਐਮ ਐਲ ਏਸ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਵਿਦ ਯੂ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, don't I was where's down. Where's... To, excuse me, can I finish talking? No. Please let me finish talking. the right way 1 uh, minute ji i don't know who you are no no idre 20 minute mai lagatar sun re achcha ho ki ne mere darwaja andar tod ke kaun vadan di koshish kiti hai ji thonu kya kaha ke 2 minute baitho mila denne adalat jana utthe galla honge nahi lo ke ta jaamange tusi bhi jaoge koi problem excuse me ji you have come to my house yes. this is my house ओके दिस इज योर हाउस यस दिस इज माय हाउस आई इट इज इट इज दैट्स नॉट है द इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸਦੇ ਹੋ ਆ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਚਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅਰ ਨਹੀਂ ਨਹੀਂ ਕੋਈ ਨਹੀਂ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਆ ਵਰਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਸ ਗੋਲ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਹਾ ਹੁਣ ਬਦਲੀਏ ਟੋਲ ਇਹ ਤੋਂ ਬਹੁਤ ਵੱਡਾ ਤੁਸੀਂ ਆਪਣਾ ਯੋਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸੇਬਲ ਟੂ ਦ ਲਾ Uh, no Sir, you order thought you don't need to force your way through nobody force this story ਧੱਕੇ ਨਾਲ ਬੜੇ ਕਿ ਨਹੀਂ ਬੜੇ ਸਕਦੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸਿਰ ਅੱਬਾ ਨਹੀਂ ਮਾਲਸ਼ਾ ਆਈ ਰੈਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੇ ਇੱਕ ਮਿੰਟ ਬੰਸਾ ਆਈ ਰੈਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੁਹ ਮਤਰਾ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ ਚ 25 ਬੰਦੇ ਖਲੋਤੇ ਮੈਂ ਲੋਕਾਂ ਨੂੰ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤਾਂ ਆਰਾਮ ਨਾਲ ਹਾਲ ਚ ਆ ਜੋ ਸਿੱਕ ਡਾਊਨ ਹੋ ਜਾਓ ਪਲੇਟ ਬਿਲਕੁਲ ਆਰਾਮ ਨਾਲ ਹੋਇਆ ਦੋ ਕੋਈ ਨਹੀਂ ਵੀ ਆ ਨਾ ਟਾਕਿੰਗ ਈਵਨ ਟਿਲ ਦ ਲਾਇਟਸ ਗਾ ਬੈਠ ਬੈਠ ਜਾਓ ਚਾਹ ਪਾਣੀ ਬੁਲਾਓ ਸਭ ਨੂੰ ਕਿ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ ਕਿ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਸ ਕਾਲ ਆਫ दैट ਆਪਣੇ ਇਸ ਨੂੰ ਆਪਣੇ ਦਮ ਨੂੰ ਵੀ ਤਜੇ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਖੁਲਵਾ ਦਿਓ ਨਾ ਅਮੀ ਇਸ ਸਟੋਰ ਆ ਕਿਉਂ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਖੋਲ ਹਾਏ ਅਮੀ ਇਸ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਤੋਂ ਬਾਅਦ ਮਿਲਣੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸਟੂਡ